ਹਾਂਜੀ, ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦਾ ਸੂਬਾ ਆਗੂ ਸੁਖਦੇਵ ਸਿੰਘ ਮੰਡ। ਮੇਰੇ ਨਾਲ ਅੱਜ ਬਹੁਤ ਸਤਿਕਾਰਯੋਗ ਸਾਡੇ ਪੰਜਾਬ ਦੇ ਖਜ਼ਾਨਚੀ ਸਾਹਿਬ ਸਰਦਾਰ ਸਾਹਿਬ ਸਿੰਘ ਜੀ ਸਭਰਾ ਅਤੇ ਛੋਟੇ ਵੀਰ ਸਾਰੇ ਜਿਹੜੇ ਇੱਥੇ ਹਾਜ਼ਰ ਹੋਏ ਨੇ। ਅੱਜ ਪਿੰਡ ਮਾਣੋਚਾਹਲ ਦੇ ਵਿੱਚ ਅਸੀਂ ਨਹਿਰਾਂ ਦੇ ਲਾਗੇ ਜੋ 17-18 ਕਿੱਲੇ ਜ਼ਮੀਨ ਦਾ ਮਸਲਾ ਵਾ, ਉਸ ਮਸਲੇ 'ਚ ਅੱਜ ਕੋਟ ਬੁੱਢਾ ਜਥੇਬੰਦੀ ਇੱਥੇ ਜੁੜੀ ਆ। ਮਸਲਾ ਇਸ ਚੀਜ਼ ਦਾ ਜੀ, ਇੱਥੇ 17-18 ਘਰਾਂ ਦੀ ਜ਼ਮੀਨ ਆ ਤੇ 17-18 ਹੀ ਘਰ ਆ। ਤੇ ਉਹਨਾਂ ਘਰਾਂ ਦੇ ਵਿੱਚ ਕੀ ਹੋਇਆ ਬਈ, 1957 ਦੇ ਵਿੱਚ ਜਦੋਂ ਨਹਿਰਾਂ ਬਣੀਆਂ ਤੇ ਇਹ ਪੱਕੀਆਂ ਕਰਾਉਣ ਵਾਸਤੇ ਭੱਠਿਆਂ ਵਾਸਤੇ ਜ਼ਮੀਨ ਲਈ ਸੀ ਸਰਕਾਰ ਨੇ। ਜਦੋਂ ਨਹਿਰ ਮਹਿਕਮੇ ਨੇ ਭੱਠਿਆਂ ਵਾਸਤੇ ਜ਼ਮੀਨ ਲਈ ਤੇ ਉਸ ਵੇਲੇ ਇੱਕ ਸ਼ਰਤ ਰੱਖੀ, ਉਹ ਸਾਡੇ ਕੋਲੇ ਉਹ ਕਾਪੀ ਹੈਗੀ ਆ ਵੀ ਜਦੋਂ ਸਾਡੀਆਂ ਨਹਿਰਾਂ ਮੁਕੰਮਲ ਹੋ ਜਾਣਗੀਆਂ, ਉਦੋਂ ਅਸੀਂ ਜਿਹੜੀ ਜ਼ਮੀਨ ਆ ਤੁਹਾਨੂੰ ਵਾਪਸ ਕਰ ਦਿਆਂਗੇ, 20% ਲੈਸ ਕਰਕੇ ਜੋ ਇਹਨਾਂ ਨੂੰ ਖਰਚਾ ਉਸ ਵੇਲੇ ਦਾ ਦਿੱਤਾ ਹੋਊਗਾ, ਉਹ ਸਾਡੇ ਕੋਲ ਲਿਖਤ ਆ। ਉਦੋਂ ਬਾਅਦ 2024 ਤੱਕ ਗਰਦੌਰੀਆਂ ਤੇ ਫਿਰ ਇਹਨਾਂ ਨੂੰ ਇੱਕ ਨੋਟਿਸ ਆਇਆ ਤੇ ਬੋਲੀ ਕਰਾਈ ਗਈ ਪੈਲੀ ਦੀ। ਬੋਲੀ ਦੇ ਵਿੱਚ 19 ਲੱਖ ਤੋਂ ਕੁਝ ਉੱਪਰ ਰੁਪਈਏ ਇਹਨਾਂ ਦੇ ਤਰੇ ਹੋਏ ਔਰ ਰਸੀਦਾਂ ਕੋਲ ਆ ਸਾਡੇ। ਫਿਰ ਉਰਦੂ ਦਾ ਰਿਕਾਰਡ ਸਾਡੇ ਕੋਲ ਆ, ਪੰਜਾਬੀ ਦਾ ਰਿਕਾਰਡ ਸਾਡੇ ਕੋਲ ਆ। ਗਰਦੌਰੀਆਂ 24 ਦੇ ਵਿੱਚ ਤੋੜ ਕੇ ਇੱਥੋਂ ਦੇ ਆਮ ਆਦਮੀ ਪਾਰਟੀ ਦੇ ਚਹੇਤਿਆਂ ਨੇ ਤੇ ਇਹਨਾਂ ਦਾ ਜਿਹੜੇ ਆ ਘਰ ਵਿਚਾਰੇ ਵਸਦੇ ਆ, ਕਿਸੇ ਕੋਲੇ 2 ਕਿੱਲੇ ਆ, ਕਿਸੇ ਕੋਲੇ 1 ਕਿੱਲਾ ਵਾ, ਕਿਸੇ ਕੋਲੇ 5 ਆ, ਤੇ ਉਹਨਾਂ ਦਾ ਨੁਕਸਾਨ ਕਰਨ ਲੱਗਿਆ। ਅੱਜ ਚੌਥਾ ਪੰਜਵਾਂ ਗੇੜਾ ਵਾ ਪੁਲਿਸ ਤੇ ਆਪਣੇ ਕਾਨੂੰਗੋ ਦਾ। ਕਾਨੂੰਗੋ ਸਰਜੀਤ ਸਿੰਘ ਜਿਹੜਾ ਉਹ ਸਰਕਾਰ ਨਾਲ ਮਿਲਿਆ ਹੋਇਆ, ਉਹ ਸਾਨੂੰ, ਸਾਡੇ ਆਗੂਆਂ ਨੂੰ ਵੀ ਧਮਕੀਆਂ ਦਿੰਦਾ ਕਿਸੇ ਵੇਲੇ ਕਿ ਤੁਸੀਂ ਕਾਇਮ ਹੋ ਕੇ ਆਇਓ, ਅੱਜ ਅਸੀਂ ਇੰਨੀਆਂ ਗੱਡੀਆਂ ਲੈ ਕੇ ਆਉਣੇ ਆ। ਅੱਜ ਅਸੀਂ ਬੇਨਤੀ ਕਰਦੇ ਹਾਂ ਉਹਨੂੰ ਵੀ ਤੂੰ ਆ ਜਾ, ਜੋ ਸਾਨੂੰ ਕਰਨਾ ਈ, ਸਾਨੂੰ ਜੇਲ੍ਹ ਚ ਲੈ ਜਾ, ਸਾਨੂੰ ਮਾਰ ਦੇ। ਪਰ ਦੂਸਰੀ ਬੇਨਤੀ ਮੈਂ ਤੁਹਾਡੇ ਪੰਜਾਬੀ ਗੱਲ-ਬਾਤ ਚੈਨਲ ਦੇ ਰਾਹੀਂ ਬੇਨਤੀ ਕਰਦਾ ਹਾਂ ਵੀ ਜਿਹੜੀ ਇਹ ਕੇਸ ਆ ਉਹ ਹਾਈ ਕੋਰਟ ਤੇ ਚੱਲ ਰਿਹਾ, ਉਹਦੀ ਕਾਪੀ ਸਾਡੇ ਕੋਲ ਆ। ਅਸੀਂ ਇਹ ਵੀ ਆਹਨੇ ਆ ਪ੍ਰਸ਼ਾਸਨ ਨੂੰ ਵੀ ਜਦੋਂ ਵੀ ਜਿਹੜਾ ਫੈਸਲਾ ਅਦਾਲਤ ਕਰੂਗੀ ਸਾਨੂੰ ਉਹ ਮਨਜ਼ੂਰ ਆ। ਜੇ ਸਾਨੂੰ ਅਦਾਲਤ ਆਖੂਗੀ ਵੀ ਤੁਸੀਂ ਇਹਦੇ ਹੱਕਦਾਰ ਨਹੀਂ ਤੇ ਅਸੀਂ ਉਹ ਪਾਸੇ ਹੋ ਜਾਵਾਂਗੇ। ਤੇ ਜੇ ਉਹ ਕੇਸ ਦੇ ਵਿੱਚ ਵੀ ਪ੍ਰਸ਼ਾਸਨ ਸਾਨੂੰ ਤੰਗ ਪਰੇਸ਼ਾਨ ਕਰਦਾ ਹੈ, ਇਹਦਾ ਮਤਲਬ ਫਿਰ ਸਾਡੀਆਂ ਜ਼ਮੀਰਾਂ ਮਰੀਆਂ ਵਾ, ਸਾਡੀ ਸਰਕਾਰ ਮਰੀ ਆ, ਸਾਡੇ ਆਉਣ ਵਾਲੇ ਜਿਹੜੇ ਆਗੂ ਇੱਥੇ ਆ, ਉਹ ਮਰੇ ਹੋਏ ਨੇ। ਇਹ ਮਰੀਆਂ ਜ਼ਮੀਰਾਂ ਵਾਲੇ ਲੋਕ ਆ ਜਿਹੜੇ ਸਾਨੂੰ ਇੱਕ ਦੂਜੇ ਨੂੰ, ਕਿਸਾਨਾਂ ਨੂੰ ਤੰਗ ਕਰਨ ਡਏ ਆ। ਅੱਜ ਜਥੇਬੰਦੀ ਜਿਹੜੀ ਆ ਚੜ੍ਹਦੀ ਕਲਾ ਨਾਲ ਇੱਥੇ ਗੱਜੀ ਆ। ਬਾਕੀ ਜਿਹੜੇ ਜ਼ਿਲ੍ਹੇ ਆ, ਕੁਝ ਆ ਗਏ ਆ, ਕੁਝ ਆਉਣ ਡਏ ਆ। ਸਾਨੂੰ ਭਾਵੇਂ 2 ਦਿਨ, 4 ਦਿਨ ਇੱਥੇ ਲੱਗਣ, ਅੱਜ ਇੱਕ ਬੰਨੇ ਗੱਲ ਜਿਹੜੀ ਹੋ ਜੂਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।